ਸੂਬਾ ਸਰਕਾਰ ਦੇ ਵੱਲੋਂ ਨਹਿਰੀ ਪਾਣੀਆਂ ਨੂੰ ਸਾਫ਼ ਰੱਖਣ ਦੇ ਲਈ ਅੰਤਖ ਪਰਿਆਸ ਕੀਤੇ ਜਾ ਰਹੇ ਨੇ ਤਾਂ ਜੋ ਪਾਣੀ ਨੂੰ ਸਾਫ਼ ਰੱਖਿਆ ਜਾ ਸਕੇ ਜੇਕਰ ਗੱਲ ਪਠਾਨਕੋਟ ਦੇ ਪਿੰਦੇ ਸ਼ਹਿਰ ਸੁਜਾਨਪੁਰ ਦੀ ਕਰੀਏ ਤਾਂ ਸੁਜਾਨਪੁਰ ਇਲਾਕੇ ਦੇ ਨਾਲੋਂ ਨਿਕਲ ਰਹੀ ਯੂਬੀਡੀਸੀ ਨਹਿਰ ਦੇ ਵਿੱਚੋਂ ਸੁਜਾਨਪੁਰ ਸ਼ਹਿਰ ਦਾ ਸਾਰਾ ਗੰਦਾ ਪਾਣੀ ਇਸ ਨਹਿਰ ਦੇ ਵਿੱਚ ਜਾ ਰਿਹਾ ਅਤੇ ਇਸ ਦੇ ਨਾਲ ਨਾਲ ਨਹਿਰ ਦੇ ਨੇੜੇ ਬਣੇ ਸਾਰੇ ਹੋਟਲਾਂ ਦਾ ਗੰਦਾ ਪਾਣੀ ਵੀ ਇਸ ਨਹਿਰ ਦੇ ਵਿੱਚ ਜਾ ਰਿਹਾ ਜਿਸ ਪਾਸੇ ਨਾਤਾ ਨਗਰ ਕਾਉਂਸਲ ਸੁਜਾਨਪੁਰ ਅਤੇ ਨਹਿਰੀ ਵੀ ਦੇ ਅਧਿਕਾਰੀਆਂ ਦਾ ਧਿਆਨ ਜਾ ਰਿਹਾ ਇਸ ਨਹਿਰ ਦੇ ਵਿੱਚ ਦਿਨੋ ਦਿਨ ਗੰਦਗੀ ਵੱਧਦੀ ਹੋਈ ਦਿਸ ਰਹੀ ਹੈ ਤਾਂ ਦੇਖੋ ਪਹਿਲਾਂ ਮੈਂ ਤੁਹਾਡੇ ਜਿਹੜੇ ਵੀ ਚੈਨਲ ਲੈਣਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਟਾਈਮ ਟੂ ਟਾਈਮ ਜਿਹੜੀਆਂ ਲੋਕਾਂ ਦੀ ਪ੍ਰੋਗਰਾਮ ਦੀਆਂ ਨਾ ਉਹਨਾਂ ਨੂੰ ਆਪਣੀ ਪੱਤਰਕਟਾ ਚਾਹੀਦੇ ਜਾਇਹ ਤੇ ਉਹਨਾਂ ਨੂੰ ਜਾਗਰੂਕ ਕਰ ਦਿਓ ਇਹ ਜਿਹੜਾ ਵੀ ਨਹਿਰ ਦਾ ਪਾਣੀ ਹੈ ਨਾ ਤੇ ਕੁਛ ਤੇ ਜਿਵੇਂ ਨਹਿਰ ਵਿੱਚ ਬੰਦ ਹੋ ਗਏ ਨੇ ਮਤਲਬ ਕਿ ਸਾਰੇ ਮਤਲਬ ਕਿ ਚੌਂਦਾ ਮੜੀ ਡੈਮ ਬਣਿਆ ਇਸ ਨਹਿਰ ਦੇ ਪਾਣੀ ਨਹੀਂ ਆਉਂਦਾ ਇਹ ਛੋਟੇ ਛੋਟੇ ਵੀ ਜੀ ਇਸ ਨਹਿਰ ਦੇ ਉੱਤੇ ਲੋਕੀ ਆਪਣੇ ਬਿਸਤਿਆਂ ਨੂੰ ਆਪੇ ਵੀ ਗਰਮੀਆਂ ਵਿੱਚ ਮਲਿਕ ਸਿਆਰਗਾ ਨਹੀਂ ਵਧਿਆ ਨਹੀਂ ਸੀ ਆਪਣੇ ਘਰ ਰੋਟੀਆਂ ਪਕਵਾ ਕੇ ਲੈਣੀਆਂ ਉੱਥੇ ਬੈ ਕੇ ਖਾਣ ਨੂੰ ਅੱਜ ਸਾਡੀ ਪਰ ਬੜੀ ਦੁਆਗੀ ਇੰਨੀ ਪ੍ਰੇਸ਼ਾਨ ਮਾੜੀ ਹੋ ਚੁੱਕੀ ਜੀ ਇੰਨੀ ਪ੍ਰੇਸ਼ਾਨ ਮਾੜੀ ਹੋ ਗਈ ਹੈ ਇਹ ਨਹਿਰ ਘਟ ਹੈ ਤੇ ਨਾਲ ਜਾਇਆ ਹੋ ਚੁੱਕਿਆ ਇਹਦੇ ਵਿੱਚ ਅਸੀਂ ਪ੍ਰਸ਼ਾਸਨ ਦਾ ਸਭ ਤੋਂ ਜ਼ਿਆਦਾ ਜਿਹੜਾ ਆਪਣਾ ਦੋਸ਼ ਨੇ ਆ ਪ੍ਰਸ਼ਾਸਨ ਇਸ ਇਹੋ ਜਿਹਾ ਲੈਵਲ ਕੋਈ ਕਾ ਨਹੀਂ ਕਰ ਰਿਹਾ ਇਹ ਮਾਦੋਪੁਰ ਤੋਂ ਸ਼ੁਰੂ ਹੋਇਆ ਇਹ ਕੰਮ ਮਾਦੋਪੁਰ ਦੇ ਜਿੰਨੇ ਵੀ ਸਟੂਡੈਂਟ ਨੇ ਜਿੰਨੇ ਵੀ ਹੋਟਲ ਹੈ ਜਿੰਨੇ ਵੀ ਕੋਈ ਛੋਟੀ ਪੋੜੀ ਕੋਈ ਫੈਕਟਰੀ ਹੈ ਉਹ ਸਾਰਾ ਗੰਦਾ ਪਾਣੀ ਜਿੱਿੰਦਾ ਹੈ ਉਸ ਤੋਂ ਬਾਅਦ ਸਭ ਤੋਂ ਜ਼ਿਆਦਾ ਇਹ ਬੁੱਤਰਖਾਨੇ ਜਿਹੜਾ ਦਰਿਆ ਇਥੋਂ ਕੋਲੋਂ ਜੋ ਉਹਨਾਂ ਨੇ ਬੁੱਤਰਖਾਨੇ ਤੋਂ ਉਹਨਾਂ ਸਾਰਾ ਗੰਦ ਉਹ ਪਾਉਂਦੇ ਰਿਹਾ ਉਸ ਤੋਂ ਜ਼ਿਆਦਾ ਸਭ ਤੋਂ ਜ਼ਿਆਦਾ ਜਿਹੜਾ ਕੰਮ ਖਰਾਬ ਹੋਇਆ ਹੈ ਉਹ ਸਾਡੇ ਸੁਆੰਬਰ ਤੋਂ ਹੋਇਆ ਤੇ ਸੁਆੰਬਰ ਦਾ ਵੱਡਾ ਵੱਡਾ ਨਾਲਾ ਪੂਰੇ ਸ਼ਹਿਰ ਨਾਲ ਜਿਹੜਾ ਹੈ ਇਹ ਉੱਪਰ ਵੱਲੀ ਦੁਆਚੀ ਜਿੰਦਾ ਹੈ ਅਸੀਂ ਟਾਈਮ ਟੂ ਟਾਈਮ ਬੜੀਆਂ ਬੜੀਆਂ ਖਬਰਾਂ ਵੀ ਲੁਵਾਇਆਂ ਨੇ ਮਗਰ ਪ੍ਰਸ਼ਾਸਨ ਜਿਹੜਾ ਹੈ ਉਹਨਾਂ ਦੇ ਕੰਨ ਦੇ ਜੂਣੀ ਕਿਉਂਕਿ ਕੋਈ ਵੀ ਪੋਲੀਟਿਕਲ ਬੰਦਾ ਜਿਹੜਾ ਇਹਦੇ ਦੇ ਗੱਲ ਨਹੀਂ ਕਰਦਾ ਅਸੀਂ ਸਮਾਜ ਸੇਵਾ ਦੀ ਗੱਲ ਕਰਦੇ ਆ ਤੇ ਜਿਹੜੀ ਸਾਡੀ ਗੱਲ ਨੂੰ ਕੋਈ ਅਮਤ ਨਹੀਂ ਦਿੰਦਾ ਸਾਡੀ ਕਿਉਂਕਿ ਦੇਖੋ ਨਾ ਬੀਜੇਪੀ ਵਾਲਾ ਬੋਲਦਾ ਹੈ ਨਾ ਕਾਂਗਰਸ ਵਾਲਾ ਬੋਲਦਾ ਹੈ ਨਾ ਆਪ ਵਾਲਾ ਬੋਲਦਾ ਹੈ ਨਾ ਅਕਾਲੀ ਬੋਲਦਾ ਕੋਈ ਨਹੀਂ ਬੋਲਦਾ ਇਹਨਾਂ ਨੂੰ ਸਿਰਫ ਆਪਣੀ ਰਾਜਨੀਤੀ ਸੇਕਣਾ ਕਿਉਂਕਿ ਇਹ ਸੋਚਦੇ ਨੇ ਅਸੀਂ ਕਿਉਂ ਬੋਲਦੇ ਕਿਉਂ ਅਸੀਂ ਕਿਹਨਾਂ ਬਗਾਰੀ ਇਸ ਕਰਕੇ ਜਿੰਨਾ ਵੀ ਕਸੂਰ ਹੈ ਇਹ ਕੁਝ ਰਾਜਨੀਤਿਕ ਪੋਲੀ ਯਾਰ ਯਾਰ ਉਹ ਜਿਹੜੇ ਅਫਸਰ ਨੇ ਜਿਹੜੇ ਸਰਕਾਰੀ ਨਹਿਰੀ ਪ੍ਰਭਾਵ ਦੇ ਬੰਦੇ ਨੇ ਉਹਨਾਂ ਕਸੂਰ ਹੈ ਅੱਗੇ ਇੱਥੇ ਮਲੀ ਲਗਾ ਬੇਲਦਾ ਲਗਾਏ ਹੁੰਦੇ ਸੀ ਉਹ ਸਫਾਈ ਕਰਦੇ ਸਭ ਕੁਝ ਕਰਦੇ ਨਾਇਜ਼ ਮਗਰ ਨਹੀਂ ਅਸੀਂ ਪ੍ਰਸ਼ਾਸਨ ਅਗੇ ਹੱਥ ਜੋੜ ਕੇ ਬੇਨਤੀ ਕਰਦੇ ਆਂ ਕਿ ਜਿਹੜੀ ਨਹਿਰ ਬਣਦੀ ਹੈ ਉਹ ਠੀਕ ਹੈ ਕਿਸੇ ਕਾਰਨ ਕੋਈ ਪਾਣੀ ਨਹੀਂ ਆ ਰਿਹਾ ਮਰ ਇਜ਼ਾ ਮਲੀ ਥੋੜੀ ਹੈ ਇਹਨੂੰ ਤੁਸੀਂ ਨਾਲਾ ਬਣਾ ਦਿਓ ਅਗੇ ਨਾਲੇ ਬਣਾਣੇ ਇਹਨੂੰ ਬੰਦ ਕਰ ਦਿਓ ਕੋਈ ਛੋਟੇ ਨਾਲਾ ਬਣਾ ਦਿਓ ਲੋਕਾਂ ਨੂੰ ਕੰਮ ਆਈ ਜਗ੍ਹਾ ਇਸ ਕਰਕੇ ਜਿੰਨਾ ਵੀ ਦੋਸ਼ ਹੈ ਇਹ ਪ੍ਰਸ਼ਾਸਨ ਦਾ ਦੋਸ਼ ਹੈ ਤੇ ਪਿੰਡ ਦੇ ਬੰਦਿਆਂ ਦਾ ਦੋਸ਼ ਹੈ ਕਿਉਂਕਿ ਇੱਧਰ ਧਿਆਨ ਨਹੀਂ ਕਰਦੇ ਉਹਨਾਂ ਦਾ 5 ਸਾਲ ਇਹ ਲੰਘਾ ਵੀ ਅਸੀਂ ਮੁੜ ਕੇ ਗੱਦਾ ਜਿੱਤਣਾ ਆਈ ਮੁੜ ਕੇ ਗੱਦਾ ਜਿੱਤਣਾ ਇਹ ਸਮੱਸਿਆ ਦਾ ਕੋਈ ਧਿਆਨ ਨਹੀਂ ਦ ਅ ਠੀਕ ਹੈ ਤੁਹਾਡੀ ਗੱਲ ਮੈਰ ਨੂੰ ਗੰਦਲਾ ਤੇ ਅਸੀਂ ਕਰ ਹੀ ਰਹੇ ਹਾਂ ਪਰ ਇਹ ਕਾਫੀ ਸਮੇਂ ਤੋਂ ਇਹ ਇਹੋ ਚੱਲ ਰਿਹਾ ਸਿਸਟਮ ਤੇ ਇਹਦਾ ਜਵਾਬਦੇਹ ਦੇ ਮਿਊਨਿਸਪੈਲਿਟੀ ਕੋਲੋਂ ਤੁਹਾਨੂੰ ਲੈਣਾ ਚਾਹੀਦਾ ਬਟ ਚਲੋ ਸਰਕਾਰ ਉੱਥੇ ਐਸਟੀਪੀ ਪਲਾਂਟ ਬਣਾ ਰਹੀ ਹੈ ਸੀਵਰੇਜ ਟ੍ਰੀਟਮੈਂਟ ਪਲਾਂਟ ਅੰਡਰ ਕੰਸਟਰਕਸ਼ਨ ਆ ਉਹਦੇ ਬਣਨ ਤੋਂ ਬਾਅਦ ਆਈ ਥਿੰਕ ਸੋ ਕਿ ਨਹਿਰ ਨੂੰ ਵੀ ਇਸ ਗੰਦੀ ਤੋਂ निजात ਮਿਲੇਗੀ ਔਰ ਸ਼ਹਿਰ ਵਾਸੀਆਂ ਨੂੰ ਵੀ ਇੱਕ ਸੁੰਦਰ ਔਰ ਸਵੱਛ ਜਗ੍ਹਾ ਮਿਲ ਜਾਏਗੀ ਘੁੰਮਣ ਵਾਸਤੇ ਤੁਹਾਨੂੰ ਲੱਗਦਾ ਕਿ ਮੇਰੀ ਪਹੁੰਚ ਵਿੱਚ ਐਕਸ਼ਨ ਹੋਣਾ ਚਾਹੀਦਾ ਜੀ ਜੰਨੀ ਤਤਪ ਦੇ ਗੰਦ ਦੇ ਪੈ ਰਹੇ ਨੇ ਮੇਰੇ ਖਿਆਲੋਂ ਆਪਣੀ ਬੈਸਟ ਕੈਪੈਸਿਟੀ ਦੇ ਹਿਸਾਬ ਨਾਲ ਕਰ ਹੀ ਦੇਣੇ ਨਾਲ ਕੋਰਸਪੋਂਡੈਂਸ ਕਮੇਟੀ ਨਾਲ